ਦੋਸਤੋ, ਠੀਕ ਠਾਕ ਸਾਰੇ ਬਈ? ਉਮੀਦ ਆ ਵੀ ਸਾਰੇ ਠੀਕ ਠਾਕ ਹੋਣਗੇ। ਤੇ ਮੌਸਮ ਬਸ ਲਗਾਤਾਰ ਹੀ ਬਣੇ ਹੀ ਜਾਂਦਾ ਆ, ਹਟਦਾ ਆ ਕਦੇ ਮੀਂਹ, ਇੱਕ ਦਿਨ ਹਟਦਾ ਤਾਂ ਦੂਜੇ ਦਿਨ ਪੈਣ ਲੱਗ ਜਾਂਦਾ, ਯਾਨੀ ਕਿ ਇੱਦਾਂ ਦਾ ਮੌਸਮ ਹੋਇਆ ਹੋਇਆ ਸਾਰੇ ਪਾਸੇ, ਤੁਹਾਨੂੰ ਤੁਸੀਂ ਸਾਰੇ ਜਾਣਦੇ ਹੀ ਆ। ਤੇ ਪਹਾੜਾਂ ਵੱਲ ਕਿਤੇ ਪਾਸੇ ਰਾਈਡ ਵਗੈਰਾ ਲਾ ਨਹੀਂ ਹੋਈ ਹੈਗੀ ਤੇ ਕਾਫੀ ਟਾਈਮ ਹੀ ਹੋ ਗਿਆ, ਜਾਣੀ ਕਿ ਹੁਣ ਤਾਂ ਜ਼ਿਆਦਾ ਆਪਾਂ ਜਿਹੜੇ ਡੀਪਲੀ ਪਹਾੜਾਂ ਜਿੱਥੇ ਮਲਾਨਾ ਕਸੌਲ ਵਾਲੀ ਸਾਈਡ, ਆਪਾਂ ਉੱਧਰਲੀ ਸਾਈਡ ਨਹੀਂ ਕਦੇ ਗਏ ਹੈਗੇ ਹੁਣ, ਤੇ ਉਹਦਾ ਬਣਾਵਾਂਗੇ ਆਪਾਂ ਪ੍ਰੋਗਰਾਮ। ਤੇ ਅੱਜ ਫਿਲਹਾਲ ਸਲਾਹ ਬਣਦੀ ਸੀਗੀ, ਮੈਂ ਕਿਹਾ ਚੱਲ ਰੋਪੜ ਦੇ, ਦੇ ਹੈੱਡ ਤੱਕ ਜਾ ਕੇ ਆਉਂਦੇ ਹਾਂ। ਉੱਥੇ ਪਾਣੀ ਛੱਡਿਆ ਹੋਇਆ ਕਹਿੰਦੇ ਪਿੱਛੇ ਤੇ ਡੈਮ ਤੋਂ ਜਿਹੜੇ flood ਗੇਟ ਖੋਲ੍ਹੇ ਸੀਗੇ, ਉਹ ਆਪਣੇ ਹੈੱਡ ਤੋਂ ਰੋਪੜ ਤੋਂ ਹੀ ਹੋ ਕੇ ਅੱਗੇ, ਅੱਗੇ ਫਿਰ ਜਾਂਦੇ ਹਾਂ ਤੇ ਉਹ ਦੇਖ ਕੇ ਆਵਾਂਗੇ। ਵਗੈਰਾ ਆਪਣੇ ਪੱਕਣੇ ਵਾਲੇ ਹੋ ਗਏ ਬਿਲਕੁਲ ਹੁਣ, ਲੋਕਾਂ ਦੀਆਂ ਫਸਲਾਂ ਸਾਰੀਆਂ। ਤੇ ਇੱਧਰ bike ਖੜ੍ਹੀ ਹੈ ਆਪਣੀ, ਧੋ ਸਵਾਰ ਵੀ ਨਹੀਂ ਹੋਈ ਹੈਗੀ। ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਉਹ ਤੁਹਾਨੂੰ ਦੂਰ ਸ਼ਾਇਦ ਦਿਖਦਾ ਹੋਊਗਾ ਜਿੱਥੇ ਲਾਸਟ ਹੁੰਦਾ ਇਹ ਰਾਸਤੇ ਦਾ, ਉੱਥੇ ਨਾ ਰੇਤਾ ਜਿਹਾ ਪਾਇਆ ਹੋਇਆ। ਮੈਂ ਅੱਧੀ ਨੂੰ ਸਟੈਂਡ 'ਤੇ ਲਾ ਕੇ ਉੱਥੇ ਦੁਕਾਨ ਆ ਕੋਲ, ਮੈਂ ਉੱਥੇ ਚੱਲ ਗਿਆ ਤੇ ਕਿਆ ਹੋਇਆ ਜੀ, ਇਹ ਉੱਥੇ ਮੇਰੇ ਆਂਦੇ ਨੂੰ ਬਿਲਕੁਲ bike ਲੇਟੀ ਪਈ ਤੀ, ਬਿਲਕੁਲ ਐ ਲੰਬੀ ਉਹ ਪਈ ਸੀਗੀ ਤੇ ਪਤਾ ਨਹੀਂ ਮੈਨੂੰ ਪੰਦਰਾਂ ਵੀਹ ਮਿੰਟ ਲੱਗ ਗਏ ਤੇ ਉੱਥੇ ਪਤਾ ਨਹੀਂ ਕਿੰਨਾ ਟਾਈਮ ਪਈ ਰਹੀ ਹੋਣੀ ਆ। ਫਿਰ ਮੈਂ ਚੱਕ ਕੇ ਅੱਧੀ ਖੜ੍ਹੀ ਕੀਤੀ ਆ, ਦੇਖੋ ਤੁਹਾਨੂੰ ਦਿਖਾਉਂਦਾ ਮੈਂ, ਇਹਦੇ ਵਿੱਚ ਹੈਂਡਲ ਦੇ ਵਿੱਚ ਵੀ ਰੇਤਾ ਰੂਤਾ ਵਗੈਰਾ ਫਸਿਆ ਹੋਇਆ, ਕਿੱਦਾਂ ਨਿਕਲਦਾ। ਇਹ ਪਰਸੋਂ ਦਾ ਕੰਮ ਹੋਇਆ ਹੋਇਆ। ਇੱਧਰ ਇੰਡੀਕੇਟਰ ਵਗੈਰਾ ਦੇ ਵਿੱਚ ਸਾਰੇ ਪਾਸੇ ਰੇਤਾ ਫਸ ਗਿਆ ਤਾ, ਜਿੰਨਾ ਕੁ ਝਾੜ ਹੋਇਆ ਉਨਾ ਕੁ ਝਾੜਤਾ। ਤੇ ਬਾਕੀ ਹੁਣ ਫਿਰ ਦੇਖਦੇ ਹਾਂ, ਧੋਏ ਤੇ ਕੰਮ ਲੋਟ ਆਉਣਾ ਆ।
ਹੈੱਡ ਦੇ ਗਏ ਪਹੁੰਚ ਆਪਾਂ ਤੇ ਕਾਫੀ ਜ਼ਿਆਦਾ ਗੇਟ ਖੋਲੇ ਹੋਏ ਆ ਇੱਥੇ, ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਸੀ। ਹੁਣ ਅਸੀਂ bike ਪਿੱਛੇ ਖੜਾ ਕੇ ਨਾ ਤੁਰ ਕੇ ਆਏ ਆ, ਇਸ ਕੇ ਚੰਗੀ ਤਰ੍ਹਾਂ ਸ਼ੂਟ ਕਰ ਲਾਂਗੇ। ਇਹ ਪਾਸੇ flood ਦੀ ਇਦਾਂ ਹੀ ਰਿਪੋਰਟ ਆ, ਹੁਸ਼ਿਆਰਪੁਰ ਵਾਲੀ ਸਾਈਡ ਵੀ ਬਿਆਸ ਡੈ- pongdam ਦੇ ਉੱਪਰ, ਬਿਆਸ ਦਰਿਆ ਦੇ ਉੱਪਰ। ਤੇ ਅੱਜ ਤੁਹਾਨੂੰ ਇਹ ਸਤਲੁਜ ਦਰਿਆ ਦਾ ਦਿਖਾਉਣ ਲੱਗਿਆ ਰੋਪੜ ਵਾਲਾ ਹੈੱਡ। ਤੇ ਆਹ ਦੇਖੋ ਵੀ ਕਿੰਨੀ ਸਪੀਡ ਆ ਪਾਣੀ ਦੀ, bike ਦੇ ਉੱਪਰ ਹੀ ਪਹਿਲਾਂ ਦੇਖੀ ਦੀ ਅਸੀਂ। ਬੱਲੇ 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 ਹੈ,
ਦੇਖ ਕੇ ਡਰ ਲੱਗਦਾ।
ਹਾਂ ਬੱਲੇ ਬੱਲੇ ਕਿੰਨੀ ਸਪੀਡ ਆ, ਦੇਖੋ ਕਿੰਨਾ ਪਾਣੀ ਖੋਲਿਆ, ਡਰ ਲੱਗਦਾ ਇੱਕ ਚੱਕਰ ਜਿਹਾ ਨਹੀਂ ਜਿਵੇਂ ਆਉਂਦਾ ਹਨਾ, ਉਹ ਚੀਜ਼ ਆ। ਉਹ ਗਾਹਾਂ ਤੱਕ ਏਦਾਂ ਹੀ ਆ, ਪਤਾ ਨਹੀਂ ਕਿੰਨੇ ਗੇਟ ਹੋਣੇ, ਮੈਨੂੰ ਲੱਗਦਾ ਟਿੱਬੀ ਸਾਹਿਬ ਗੁਰਦੁਆਰਾ ਤੋਂ ਖੜ ਕੇ ਪਤਾ ਲੱਗਣਗੇ ਵੀ ਕਿੰਨੇ ਗੇਟ ਖੋਲੇ ਹੋਏ ਇਹਨਾਂ ਨੇ। ਤਾਂ ਹੀ ਬਈ ਵਾਰ-ਵਾਰ ਵਾਰ ਵਾਰਨਿੰਗ ਦੇ ਰਹੇ ਆ ਵੀ ਮਤਲਬ ਪੰਜਾਬ ਨੂੰ ਵੀ ਹੜ੍ਹ ਦਾ ਖਤਰਾ ਆ, ਕਿਉਂਕਿ ਜਿੰਨਾ ਪਾਣੀ ਉੱਪਰ ਜਾਂਦਾ ਬੱਦਲਾਂ ਨਾਲ ਫਟਦੇ ਆ ਬੱਦਲ, ਉੱਪਰ ਆਉਂਦਾ ਪਾਣੀ ਉਹ ਸਾਰਾ ਹੋ ਕੇ ਤਾਂ ਪੰਜਾਬ ਤੋਂ ਹੀ ਲੰਘਣਾ ਆ। ਤੇ ਦੇਖੋ ਬਈ ਕਿੰਨੀ ਸਪੀਡ ਆ ਪਾਣੀ ਦੀ। ਇਹ ਆਪਣਾ ਸਤਲੁਜ ਦਰਿਆ ਹੈ ਜਿਹੜਾ ਆਪਣੇ ਪਿੰਡ ਦੇ ਕੋਲ ਵਗਦਾ ਹੁੰਦਾ। ਕਈ ਵਾਰ ਆਪਾਂ ਉੱਥੇ ਇੱਕ ਵਾਰ ਮੈਗੀ ਇਹ ਵੀ ਬਣਾਈ ਸੀਗੀ ਬੈਠ ਕੇ ਉਹਦੇ ਕੰਢੇ ਤੇ, ਆਪਾਂ ਨੇ ਵਲੌਗ ਸ਼ੂਟ ਕਰਕੇ ਪਾਇਆ ਤਾਂ ਮੈਗੀ ਵਾਲਾ। ਦੇਖੋ ਨੀਚੇ ਪਾਣੀ ਦਾ ਲੈਵਲ, ਬਹੁਤ ਤਕੜਾ ਕੰਮ ਹੋਇਆ ਹੋਇਆ। ਗਾਹਾਂ ਮੈਂ ਕਹਿੰਦਾ ਉਹ ਗਾਲੇ ਗਾਹਾਂ ਵਾਲੇ ਜ਼ਿਆਦਾ ਖੋਲੇ ਹੋਏ ਆ ਨਾ ਬਈ, ਬੜਾ ਪਾਣੀ ਉਹ ਪਾਣੀ ਆ ਬਸ। ਤੇ ਇੱਧਰਲੀ ਸਾਈਡ ਵੀ ਡੈਮ ਦਾ ਵਿਊ ਦੇਖੋ, ਦੂਰ ਦੂਰ ਤੱਕ ਪਾਣੀ ਉਹ ਦਿਖਦਾ, ਯਾਨੀ ਕਿ ਡੈਮ ਵੀ ਪੂਰਾ ਭਰਿਆ ਹੋਇਆ, ਓਵਰਫਲੋ ਵਾਲਾ ਕੰਮ ਹੋਇਆ ਹੋਇਆ। ਤੇ ਦਿਖਾਉਂਦੇ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ। ਹਜੇ ਆਪਾਂ ਮਿਰਜ਼ਾਪੁਰ ਡੈਮ ਵੀ ਜਾਣਾ ਆ, ਦੇਖਦੇ ਹਾਂ ਉੱਥੇ ਵੀ ਕੱਢ ਕੇ ਆਵਾਂਗੇ ਗੇੜਾ ਇੱਕ। ਇਹ ਘੱਟ ਆਹ ਜਗ੍ਹਾ ਤੇ ਥੋੜਾ ਜਿਹਾ ਘੱਟ ਆ, ਗਾਹਾਂ ਫੇਰ ਉਦਾਂ ਹੀ ਆ। ਉਹ ਦੇਖੋ ਜਿਹਦਾ ਥੰਬਨੇਲ ਹੋਊਗਾ ਵਲੌਗ ਦਾ, ਪੰਜਾਬ ਨੂੰ ਖਤਰੇ ਦੀ ਘੰਟੀ।
ਪਰਲੇ ਪਾਸੇ ਚੱਲੀਏ, ਪਰਲੇ ਪਾਸੇ, ਪਰਲੇ ਪਾਸੇ ਚੱਲੀਏ।
ਕਿੱਧਰ? ਹਾਂ ਉਧਰ ਆਹ ਮਾੜਾ ਜਿਹਾ ਉੱਥੇ ਤੱਕ ਜਾ ਕੇ ਨਾ ਜਿਹੜਾ ਸਾਹਮਣੇ ਵਾਲਾ ਉਹ ਚੀਜ਼ ਦੇਖਣੀ ਆ ਆਪਾਂ ਨੇ ਬਈ, ਉਹਦੇ ਕਿੰਨਾ ਪਾਣੀ ਆ ਸਾਹਮਣੇ, ਪੂਰਾ ਲੈਵਲ ਵਧਿਆ ਹੋਇਆ ਪਾਣੀ ਦਾ।
ਆਹ ਬੋਰਡ ਕਲਾ ਬਣਿਆ ਰਿਹਾ ਉਹ ਸਾਹਮਣੇ, ਬੋਰਡ ਕਲਾ।
ਹੈ। ਅੱਛਾ, ਉਹ ਉੱਥੇ ਤਾਂ ਬਾਬਾ ਵਿਊ ਬੜਾ ਘੈਂਟ ਆਣਾ ਯਾਰ ਡੈਮ ਦਾ ਨਾ
ਫੋਟੋ ਫੋਟੋ ਖਿੱਚਣ ਦਾ ਕੋਈ ਚੱਕਰ ਨਹੀਂ।
ਬਾਈ। ਆਹੀ ਵਿਊ ਆ ਦੇਖੋ ਪੂਰਾ। ਇੱਕ ਵਾਰ ਨਾ ਜਦ ਉੱਪਰ ਤੇ ਦੇਖਦੇ ਆ ਤਾਂ ਐਂ ਲੱਗਦਾ ਜਿਵੇਂ ਚੱਕਰ ਆਉਣ ਲੱਗੇ ਹੁੰਦੇ ਆ, ਦਿਮਾਗ ਵੀ ਐਂ ਘੁੰਮਦਾ ਆ ਪਾਣੀ ਦੀ ਸਪੀਡ ਨੂੰ ਦੇਖ ਕੇ, ਇੰਨੀ ਸਪੀਡ ਆ ਜ਼ਿਆਦਾ ਪਾਣੀ ਦੀ। ਦਿਖਾਉਂਦੇ ਤੁਹਾਨੂੰ, ਆ ਕੋਲ ਪਹੁੰਚ ਗਏ ਅਸੀਂ ਹੁਣ ਬਿਲਕੁਲ ਇਹਦੇ। ਇੱਧਰਲੀ ਸਾਈਡ ਦੇਖੋ ਬਈ, ਆ ਹੁਣ ਦੇਖੋ ਨੀਚੇ ਕਿੰਨਾ ਪਾਣੀ ਆ।
ਜਿਹੜਾ ਆਹ ਹੈ, ਆਹ ਗਹਿਰਾ ਏਰੀਆ, ਤੇ ਗਾਹਾਂ ਜਾ ਕੇ ਇੱਕ ਹੋ ਜਾਂਦਾ ਹੋਣਾ ਹਨਾ?
ਹਾਂ ਹਾਂ, ਗਾਹਾਂ ਜਾ ਕੇ ਇੱਕ ਹੋ ਜਾਂਦਾ ਇਹ। ਇਹਦਾ ਬਰੇਤੀ ਚੜੀ ਹੋਈ ਹੈ ਯਾਰ, ਬਰੇਤੀ ਚੜ ਕੇ ਇਹਨਾਂ ਦੇ ਉੱਪਰ ਉਹ ਜੰਮ ਗਏ ਦਰਖਤ ਦਰੁਖਤ ਜਿਹੇ, ਉਹ ਚੀਜ਼ ਬਣ ਗਈ ਇੱਥੇ।
ਜਿਹੜਾ ਪਹਾੜ ਤੋਂ ਪਾਣੀ ਆਉਂਦਾ
ਆਹ ਵੀ ਹੁਣ ਪਰਲੀ ਸਾਈਡ ਤੁਹਾਨੂੰ ਦਿਖਾਉਂਦੇ ਡੈਮ ਦਾ ਵਿਊ, ਪਰੇ ਚੱਲਦੇ ਆ ਉੱਧਰਲੀ ਸਾਈਡ ਦੂਜੇ ਪਾਸੇ ਡੈਮ ਦੇ। ਆਹ ਦੇਖੋ ਵੀ ਥੱਲੇ ਇੱਥੇ ਦੂਜੇ ਪਾਸੇ ਦਾ ਡੈਮ ਦਾ ਵਿਊ
ਇਹ ਨਾ ਕਿ ਹੁਣ ਦੇਖਦਾ ਵੀ ਆ ਪੁਲਿਸ ਵਾਲਾ ਮੇਰੇ ਸਾਹਮਣੇ ਦੇਖਦਾ ਇਹ ਪੁਲਿਸ।
ਕਿਵੇਂ ਦੇਖੋ ਵੀ, ਕਰੋ ਚੈੱਕ ਨੀਚੇ ਦਾ ਵਿਊ ਸਾਰਾ। ਪਹਿਲਾਂ ਭਾਖੜਾ ਦੇ flood ਗੇਟ ਖੋਲੇ ਸੀਗੇ ਪਰਸੋਂ ਚੌਥੇ, ਖਬਰ ਦੇਖੀ ਸੀ ਆਪਾਂ ਨੇ ਇੱਕ। ਉਹ ਤੋਂ ਬਾਅਦ ਫਿਰ ਮਤਲਬ ਆਪਣਾ ਜਿਹੜੇ ਨੰਗਲ ਵਾਲਿਆਂ ਨੇ ਉਹਨਾਂ ਨੇ ਵੀ ਫਾਟਕ ਚੱਕ ਤੇ। ਹੁਣ ਰੋਪੜ ਪਾਣੀ ਇੰਨਾ ਇਕੱਠਾ ਹੋਇਆ, ਰੋਪੜ ਵਾਲਿਆਂ ਨੇ ਵੀ ਆਪਣੇ ਗਾਹਾਂ ਫਾਟਕ ਚੱਕ ਤੇ। ਹਰੀਕੇ ਪੱਤਣ ਵਿੱਚ ਵੀ ਬਹੁਤ ਬੁਰਾ ਹਾਲ ਆ, ਉਧਰਲੀ ਸਾਈਡ ਵੀ ਦੇਖਿਆ ਤਾਂ ਮੈਂ ਹਰੀਕੇ ਪੱਤਣ ਵਾਲੀ flood ਗੇਟ ਖੋਲੇ ਹੋਏ ਆ। ਜਾਣੀ ਕਿ ਹਲੇ ਵੀ ਉੱਪਰ ਬੱਦਲਵਾਈ ਹੈਗੀ ਆ ਪੂਰੀ, ਮੌਸਮ ਜਾਣੀ ਕਿ ਖਰਾਬ ਹੀ ਆ ਤੇ ਹੋ ਵੀ ਸਕਦਾ ਵੀ ਆਉਣੇ ਵਾਲੇ ਦਿਨ ਖਤਰੇ ਵਾਲੇ ਹੋਣ। ਕਿੱਦਾਂ ਚੱਕਰ ਆਉਣ ਲੱਗੇ ਹੋਏ ਆ ਪਾਣੀ ਨੂੰ ਦੇਖ ਕੇ, ਤਾਂ ਹੀ ਇੱਥੇ ਖੜਨ ਤੇ ਰੋਕਦੇ ਆ, ਬੰਦਾ ਗਿਰ ਸਕਦਾ ਇਹਦੇ ਵਿੱਚ ਚੱਕਰ ਆ ਕੇ। ਤੇ ਵਿਪਨ ਜਾਂਦਾ ਅੱਗੇ। ਲੋ ਜੀ, ਇਹ ਬੋਰਡ ਲੱਗਿਆ ਵਿਰਾਸਤੇ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ। ਤੇ ਸਟੇਅਰਸ ਚੜ੍ਹ ਕੇ, ਪੌੜੀਆਂ ਚੜ੍ਹ ਕੇ, ਥੋੜ੍ਹੀ ਜਿਹੀ ਟਰੈਕਿੰਗ ਕਰਕੇ ਇੱਧਰਲੀ ਸਾਈਡ ਤੋਂ ਉੱਪਰ ਜਾਣਾ ਪੈਂਦਾ। ਇੱਕ ਚੌਂਕੀ ਬਣੀ ਹੋਈ ਆ, ਉੱਥੋਂ ਵੀ ਕਹਿੰਦੇ ਡੈਮ ਦਾ ਬਹੁਤ ਵਧੀਆ ਵਿਊ ਆਉਂਦਾ ਆ। ਜਾ ਕੇ ਆਉਂਦੇ ਆਪਾਂ, ਨਾਲੇ ਉਹ ਚੌਂਕੀ ਦੇਖ ਕੇ ਆਉਂਦੇ, ਆਪਾਂ ਕਦੇ ਗਏ ਨਹੀਂ ਹੈਗੇ ਤੇ ਪਤਾ ਵੀ ਨਹੀਂ ਸੀਗਾ। ਅੱਜ ਵਿਪਨ ਨੇ ਦੱਸਿਆ, ਕਹਿੰਦਾ ਇੱਥੇ ਬਣੀ ਹੋਈ ਆ। ਤੇ ਸਟੇਅਰਸ ਚੜ੍ਹ ਕੇ ਉੱਪਰ ਟਰੈਕਿੰਗ ਕਰਕੇ ਅੱਗੇ ਤੱਕ ਜਾਣਾ ਪੈਣਾ। ਚੱਲਦੇ ਅੱਗੇ, ਤੇ ਪੌੜੀਆਂ ਤੋਂ ਜਾਣਾ ਪੈਣਾ ਬਈ। ਤੇ ਇਹ ਦੇਖਣ ਨੂੰ ਇੱਦਾਂ ਲੱਗਦੀਆਂ ਪਰ ਬਿਲਕੁਲ ਇਹ ਨੱਬੇ ਡਿਗਰੀ ਦੇ ਸਿੱਧੀ ਉਹਦੇ ਵਿੱਚ ਖੜੀਆਂ ਇਹ। ਕਾਫੀ ਚੜ੍ਹਨ ਨੂੰ ਦਿੱਕਤ ਆਉਂਦੀ ਹੈ ਉੱਪਰ ਚੜ੍ਹਨ ਨੂੰ। ਤੇ ਜਿਵੇਂ ਜਿਵੇਂ ਆਪਾਂ ਉੱਪਰ ਜਾਈ ਜਾਂਦੇ ਹਾਂ, ਹਾਈਟ ਨੂੰ ਪੀਕ ਕਰਦੇ ਹਾਂ, ਉਵੇਂ ਉਵੇਂ ਡੈਮ ਦਾ ਪਰੇ ਵਿਊ ਦਿਖਣਾ ਸ਼ੁਰੂ ਹੋ ਗਿਆ। ਹਲੇ ਕਾਫੀ ਉੱਪਰ ਜਾਣਾ, ਉੱਥੋਂ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਵਿਊ ਆਉਂਦਾ। ਹਾਈਟ ਆ ਬਹੁਤ। ਲੋ ਜੀ, ਚੜ੍ਹ ਚੜ੍ਹ ਕੇ ਸਾਹ ਜਿਹਾ ਚੜ੍ਹ ਗਿਆ ਉੱਪਰ ਨੂੰ ਚੜ੍ਹਦੇ ਚੜ੍ਹਦੇ, ਹਜੇ ਹੋਰ ਹਾਈਟ ਤੇ ਜਾਣਾ। ਤੇ ਇੱਥੋਂ ਦੇਖੋ ਹੁਣ ਤੁਸੀਂ ਵਿਊ, ਇਹ ਸਾਰੇ ਹੈੱਡ ਦੇ ਵਿੱਚ ਇਕੱਠਾ ਹੁੰਦਾ ਪਾਣੀ ਆ ਕੇ। ਇਹਦੋਂ ਹੀ ਗਾਹਾਂ ਵਾਲੇ flood ਗੇਟ ਜਿਹੜੇ ਤੁਹਾਨੂੰ ਦਿਖਾ ਰਹੇ ਤੇ ਇਹਦੇ ਹੀ ਆ ਉਹ। ਚੱਲ ਆ ਜਾ ਫਿਰ। ਲੈ ਪੌੜੀਆਂ ਚੜ੍ਹਨ ਤੋਂ ਬਾਅਦ ਹੁਣ ਇੱਦਾਂ ਦੀ ਆਹ ਪੌੜੀਆਂ ਤੋਂ ਬਿਨਾਂ ਵਾਲੀ ਨਾਰਮਲ ਟਰੈਕਿੰਗ ਆ, ਹੈ ਵੀ ਹਾਈਟ ਦੇ ਵਿੱਚ ਚੜ੍ਹਦੇ ਜਾ ਰਹੇ ਹਾਂ ਹੌਲੀ ਹੌਲੀ। ਤੇ ਇਹ ਸਵਰਾਜ ਮਾਝਾ ਫੈਕਟਰੀ ਦੇ ਵਿੱਚ ਜਿਹੜੀ ਕੋਲ ਤੇ ਫੈਕਟਰੀ ਆ, ਉਹਦੀਆਂ ਗੱਡੀਆਂ ਵਗੈਰਾ ਖੜੀਆਂ ਉਰੇ। ਦੇਖੋ ਜਿਹੜਾ ਨਵਾਂ ਸਟਾਕ ਬਣਾ ਕੇ ਉਹ ਖੜਾ ਦਿੰਨੇ ਆ, ਬਾਅਦ ਦੇ ਵਿੱਚ ਇਹਨੂੰ ਚਾਸੀਆਂ ਵਗੈਰਾ ਲੱਗਣੀ। ਕਈ ਸਕੂਲ ਬੱਸਾਂ ਆ, ਕਿੰਨੀਆਂ ਖੜੀਆਂ ਦੇਖੋ ਦੂਰ ਦੂਰ ਤੱਕ। ਹਾਂ, ਕਾਫੀ ਪੌੜੀਆਂ ਚੜ੍ਹਨੇ ਪੈਂਦੀਆਂ। ਹੁਣ ਇੱਥੇ ਜੰਗਲ ਦੇ ਵਿੱਚ ਪੂਰੇ 'ਚ ਪਹੁੰਚ ਗਏ, ਉੱਥੇ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੈਗਾ, ਸ਼ੋਰ ਸ਼ਰਾਬਾ ਜਮੀ ਖਤਮ ਹੋ ਗਿਆ, ਸਾਰਾ ਕੁਝ ਪਿੱਛੇ ਛੱਡਿਆ ਏ। ਤੇ ਟਰੈਕਿੰਗ ਕਰਕੇ ਸਾਹ ਤਾਂ ਚੜ੍ਹਦਾ ਬਈ, ਪਰ ਜਗ੍ਹਾ ਬਹੁਤ ਵਧੀਆ। ਇੱਕ ਧੁੱਪ ਚੜ੍ਹ ਗਈ ਨਾ ਸਵੇਰੇ, ਮੌਸਮ ਬਿਲਕੁਲ ਸੈੱਟ ਤਾ, ਬੱਦਲਵਾਈ ਹੋਈ ਹੋਈ ਸੀ, ਹੁਣ ਚੜ੍ਹ ਗਈ ਧੁੱਪ, ਜਿਹੜੀ ਹਾਲਤ ਖਰਾਬ ਕਰਨ ਵਾਲੀ ਧੁੱਪ।
ਘੈਂਟ ਹਵਾ ਆਉਣ ਲੱਗੀ ਆ। ਲਈ ਪਹੁੰਚ ਗਏ ਉਹ ਹਾਈਟ ਦੇ ਉੱਪਰ ਤੇ ਇੱਥੋਂ ਡੈਮ ਦਾ ਵਿਊ ਚੈੱਕ ਕਰੋ ਹੁਣ, ਜਿਹਦੇ ਆਪਾਂ ਉੱਥੇ ਨਾਲ ਨਾਲ ਤੁਰ ਕੇ ਸ਼ੂਟ ਕਰ ਰਹੇ ਤੇ ਹੁਣ ਥੋੜਾ ਟਾਈਮ ਪਹਿਲਾਂ। ਤੇ ਮਹਾਰਾਜਾ ਰਣਜੀਤ ਸਿੰਘ ਦੀ ਕੋਈ ਵਿਰਾਸਤੀ ਚੌਂਕੀ ਬਣੀ ਹੋਈ ਆ। ਬਹੁਤ ਸੋਹਣੀ ਜਗ੍ਹਾ, ਨੇਚਰ ਦੇ ਨੇੜੇ ਆ। ਅਗਰ ਕਿਸੇ ਨੇ ਆਉਣਾ ਤਾਂ ਬੰਦਾ ਇੱਥੇ ਰੋਪੜ ਵਗੈਰਾ ਨੇੜੇ ਆ ਤਾਂ ਜਿਵੇਂ ਮਰਜ਼ੀ ਦੇਖ ਲਵੇ। ਦੇਖੋ ਕਿੰਨਾ ਸੋਹਣਾ ਵਿਊ ਆ। ਬਸ ਇੱਥੇ ਸਿਰਫ ਇੱਕ ਆਹ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇਹੀ ਛੱਡਿਆ ਹੋਇਆ ਬਸ ਇੱਥੇ। ਇੱਥੇ ਹੋਊਗੀ ਕਿਸੇ ਟਾਈਮ ਚੌਂਕੀ ਤੇ ਬੈਠਣ ਵਾਸਤੇ ਬਣਾਇਆ ਹੋਇਆ ਸ਼ੈੱਡ ਵਗੈਰਾ ਅਗਰ ਬਾਰਿਸ਼ ਬੂਰਸ਼ ਹੁੰਦੀ ਆ। ਇਹ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਤੇ ਅੱਗੇ ਅਤੇ ਲਿਖ ਦਿਓ, ਯਾਦ ਕਰਨਗੇ ਲੋਕੀ। ਇਹ ਵੀ ਕਿਸੇ ਨੇ ਵਧੀਆ ਚੀਜ਼ ਲਿਖੀ ਇੱਥੇ। ਤੇ ਇੱਕ ਵਿਊ ਇੱਧਰੋਂ ਆਪਣਾ ਸਵਰਾਜ ਮਾਝਾ ਫੈਕਟਰੀ ਦਾ ਦਿਖ ਰਿਹਾ ਪੂਰਾ, ਤੇ ਸਵਰਾਜ ਦੀਆਂ ਬੱਸਾਂ ਵਗੈਰਾ ਬਣਦੀਆਂ। ਇਹ ਵੀ ਚੈੱਕ ਕਰੋ ਕਿੰਨੀ ਗ੍ਰੀਨਰੀ ਹੈ ਨਾ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਪਰ। ਪਰ ਡੈਮ ਦਾ ਤੇ ਵਾਕਈ ਪੂਰਾ ਖਤਰਨਾਕ ਵਿਊ ਦਿਖਦਾ ਹਨਾ, ਉਹ ਹਾਈਟ ਦੇ ਉੱਪਰ ਖੜ ਕੇ ਪਤਾ ਲੱਗਦਾ। ਆਹ ਦੇਖੋ ਹੁਣ ਇੱਧਰ ਨੂੰ ਪੂਰਾ ਰੋਪੜ ਸ਼ਹਿਰ ਦਿਖਦਾ ਨਾਲੇ ਹੋਰ ਤੇ। ਰੋਪੜ ਸ਼ਹਿਰ ਨੂੰ ਉੱਪਰ ਤੇ ਦੇਖੇ ਤੇ ਪਤਾ ਲੱਗਦਾ ਰੋਪੜ ਸ਼ਹਿਰ 'ਚ ਦਰਖਤ ਬਹੁਤ ਆ, ਬਿਲਡਿੰਗਾਂ ਵੀ ਹੈਗੀਆਂ ਪਰ ਦਰਖਤ ਬਹੁਤ ਨੇ ਜ਼ਿਆਦਾ ਇੱਥੇ। ਤੇ ਦੇਖਦੇ ਹਾਂ ਹੁਣ ਜੇ ਮਿਰਜ਼ਾਪੁਰ ਡੈਮ ਦਾ ਪ੍ਰੋਗਰਾਮ ਬਣਿਆ ਫਿਰ ਉੱਥੇ ਜਾ ਕੇ ਆਉਂਦੇ ਹਾਂ। ਤੇ ਗਰਮੀ ਦੇਖੋ ਕਿੱਦਾਂ ਹਾਲਤ ਖਰਾਬ ਹੋ ਗਈ ਗਰਮੀ ਨਾਲ, ਬਿਲਕੁਲ ਗਰਮੀ ਨਾਲ ਪੂਰਾ ਮੱਥਾ ਮੁੱਥਾ ਭਿੱਜ ਗਿਆ। ਦੇਖੋ ਧੁੱਪ ਬਹੁਤ ਆ, ਗਰਮੀ ਬਹੁਤ ਹੋਈ ਤੀ, ਟਰੈਕਿੰਗ ਕੀਤੀ, ਹਾਲਤ ਖਰਾਬ ਹੋ ਗਈ। ਦੇਖਦੇ ਹੁਣ ਅੱਗੇ ਜਾ ਕੇ ਕਿਤੇ ਰੁਕਦੇ ਹਾਂ। ਲੋ ਵੀ ਇਹ ਨਿਸ਼ਾਨ ਸਾਹਿਬ ਦਾ ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ, ਮਤਲਬ ਕਿੱਦਾਂ ਕਿੱਦਾਂ ਫਹਿਰਾਇਆ ਗਿਆ ਨਿਸ਼ਾਨ ਸਾਹਿਬ ਉਰੇ। ਤੇ ਰੋਕ ਕੇ ਜਿਹਨੇ ਪੜ੍ਹਨਾ ਤਾਂ ਪੜ੍ਹ ਲਿਓ। ਲੈ ਵੀ ਗਰਮੀ ਕਾਫੀ ਹੋ ਗਈ ਤੀ ਧੁੱਪ ਧੁੱਪ ਹੋਣ ਕਰਕੇ ਨਾ, ਤੇ ਉਹਦੇ ਕਰਕੇ ਹੁਣ ਜਿਹੜਾ ਮਿਰਜ਼ਾਪੁਰ ਡੈਮ ਦਾ ਪ੍ਰੋਗਰਾਮ ਆ ਉਹ ਤਾਂ ਹੋ ਗਿਆ ਆਪਣਾ ਕੈਂਸਲ। ਹੁਣ ਇੱਕ ਇੱਥੇ ਨਾ ਰੋਪੜ ਦੇ ਕੋਲੇ ਜਿਹੜਾ ਬਣਿਆ ਹੋਇਆ ਹੈੱਡ ਦੇ ਕੋਲੇ ਸਪੋਰਟਸ ਕਲੱਬ ਆ, ਤੇ ਵਿਪਨ ਕਹਿੰਦਾ ਉਹ ਦੇਖ ਕੇ ਚੱਲਦੇ ਆ, ਉੱਥੋਂ ਵੀ ਡੈਮ ਦਾ ਕਾਫੀ ਤਕੜਾ ਵਿਊ ਆਉਂਦਾ ਆ। ਤੇ ਬਾਕੀ ਹੁਣ ਉਤਰਨ ਲੱਗੇ ਹੋਏ ਆ ਅਸੀਂ, ਜਿਹੜੀ ਟਰੈਕਿੰਗ ਕੀਤੀ ਸੀ ਪਹਿਲਾਂ ਉੱਪਰ ਚੜ੍ਹਨ ਲੱਗੇ ਹੋਏ, ਤਾਂ ਹੁਣ ਵਾਪਸੀ ਆ ਰਹੇ ਆ ਉੱਥੇ ਦੇ। ਤੇ ਦੇਖਦੇ ਹਾਂ ਸਪੋਰਟਸ ਕਲੱਬ ਤੇ ਜਾ ਕੇ ਫਿਰ ਆਪਣਾ ਪਿੰਡ ਨੂੰ ਵਾਪਸੀ ਕਰਦੇ ਹਾਂ। ਇੱਕ ਮੈਂ ਥੋੜ੍ਹਾ ਜਿਹਾ ਕੰਮ ਵੀ ਕਰਾਉਣਾ, bike ਦਾ ਸਟਿੱਕਰ ਕਟਵਾਉਣਾ ਸੀਗਾ ਇਹਦੇ ਕੋਲੋਂ, ਦੁਕਾਨ ਤੇ ਹੋ ਕੇ ਜਾਣਾ ਹੈ ਇਹਦੇ ਕੋਲੋਂ, ਇੱਕ ਦੋ ਸਟਿੱਕਰ ਜੇ ਕਟਵਾ ਕੇ bike ਦੇ, ਫਿਰ ਅੱਧਾ ਪੌਣਾ ਘੰਟਾ ਆਪਣਾ ਉੱਥੇ ਵੀ ਲੱਗ ਜਾਣਾ, ਫਿਰ ਉਹਦੇ ਬਾਅਦ ਆਪਾਂ ਪਿੰਡ ਨੂੰ ਚੱਲਾਂਗੇ। ਚਲੋ ਠੀਕ ਆ, ਮਿਲਦੇ ਅੱਗੇ ਹੀ।
ਲੈ ਵੀ ਇੱਥੇ ਪਹੁੰਚ ਗਏ ਹੁਣ। ਕਿਆ ਹੈ ਵੀ ਆਪਣੇ ਸਪੋਰਟਸ ਕਲੱਬ, ਅੱਛਾ ਬੋਟ ਕਲੱਬ, ਸੌਰੀ, ਇੱਥੇ ਬੋਟ ਬੋਟ ਕਲੱਬ ਤੇ ਪਹੁੰਚ ਗਏ।
ਬੋਟ ਕਲੱਬ ਜੀ।
ਪਹਿਲੀ ਵਾਰ ਆਇਆ ਮੈਂ ਇੱਧਰ ਵੀ। ਅੱਜ ਇਹਦੇ ਨਾਲੇ ਘੁੰਮ ਹੋ ਰਿਹਾ। ਰੋਪੜ ਦਾ ਬਥੇਰਾ ਆਉਂਦੇ ਤੇ ਪਰ ਨਹੀਂ ਆਉਂਦਾ ਪਹਿਲਾਂ। ਤੇ ਇਹ ਆ ਜਿਹੜੀ ਆਪਣੀ ਨੀਲੋ ਵਾਲੀ ਨਹਿਰ ਨਿਕਲ ਰਹੀ ਆ ਹੈਡ ਦੇ ਵਿੱਚੋਂ। ਪਹਿਲਾਂ ਆਪਾਂ ਤੁਹਾਨੂੰ ਦਰਿਆ ਦਾ ਵਿਊ ਦਿਖਾਇਆ ਸੀਗਾ, ਹੁਣ ਇਹ ਜਿਹੜੀ ਨੀਲੋ ਵਾਲੀ ਨਹਿਰ ਆ, ਇਹਨੂੰ ਵੀ ਕਾਫੀ ਪਾਣੀ ਛੱਡਿਆ ਹੋਇਆ ਦੇਖੋ, ਇਹਦਾ ਵੀ ਤੁਹਾਨੂੰ ਦਿਖਾਉਂਦੇ ਆ ਵਿਊ। ਤੇ ਤੁਹਾਨੂੰ ਇੱਥੇ ਤੇ ਉਹ ਜਗ੍ਹਾ ਵੀ ਦਿਖਦੀ ਹੈ ਜਿੱਥੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ ਤੇ ਜਾ ਕੇ ਆਏ ਤੇ ਹੁਣ ਥੋੜਾ ਟਾਈਮ ਪਹਿਲਾਂ ਸੀਗੇ, ਉਹ ਵੀ ਤੁਹਾਨੂੰ ਜ਼ੂਮ ਕਰਕੇ ਜਿੰਨਾ ਹੋ ਸਕੇ ਦਿਖਾਵਾਂਗੇ। ਬਣੇ ਰਹੋ ਵਲੌਗ ਦੇ ਨਾਲ। ਲਓ ਵੀ ਉਰ ਤੇ ਚੈੱਕ ਕਰੋ ਹੈੱਡ ਦਾ ਪੂਰਾ ਵਿਊ ਦਿਖਾਉਂਦੇ ਆ ਤੁਹਾਨੂੰ। ਇਹ ਜਗ੍ਹਾ ਤੋਂ ਕਿੰਨਾ ਵਧੀਆ ਵਿਊ ਆ ਰਿਹਾ ਦੇਖੋ। ਤੇ ਉਹ ਪਹਾੜੀ ਦੇ ਉੱਪਰ ਆ ਸਾਹਮਣੇ ਜਿਹੜੀ ਇਹ ਵਾਲੀ ਪਹਾੜੀ ਹੈ, ਇਹਦੇ ਉੱਪਰ ਤੁਹਾਨੂੰ ਸ਼ਾਇਦ ਨਿਸ਼ਾਨ ਸਾਹਿਬ ਦਿਖਦਾ ਹੋਵੇ।
ਪਾਣੀ ਬਹੁਤ ਜ਼ਿਆਦਾ ਹੈ।
ਉੱਥੇ ਤੇ ਆਏ ਸੀਗੇ ਆਪਾਂ, ਉਹ ਪਹਾੜੀ ਪਰੋਂ ਸਾਹਮਣੇ, ਤੇ ਉੱਥੋਂ ਆਏ ਤੇ ਆਪਾਂ ਹੁਣ ਥੋੜਾ ਟਾਈਮ ਪਹਿਲਾਂ। ਕਰੋ ਵੀ ਚੈੱਕ ਫਿਰ ਵਿਊ ਪਿੱਛੇ ਦਾ। ਕਬੂਤਰ ਦਾਣਾ ਚੁਗਣ ਲੱਗੇ ਹੋਏ ਆ, ਕਿੰਨੇ ਵਧੀਆ ਲੱਗਦੇ ਆ ਬੈਠੇ।